ਸਾਰਾ ਕੁਝ ਦੱਸ ਦੋ ਵੀਡੀਓ ਮਾ।
ਦੱਸ ਦੇ।
ਰਹਿ ਗਿਆ ਹੋਇਆ ਕੁਝ ਰੱਖ ਦੋ।
ਨਹੀਂ, ਨਾ ਖਾ ਮੇਰਾ, ਨਾ ਖਾ। ਆਹ ਦੇਖੋ ਜੀ।
ਇੱਕ ਮਿੰਟ ਪੁੱਤ, ਤੇਰੀ ਭਲਾਈ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਅਤੇ ਤੰਦਰੁਸਤ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਨਵੇਂ ਤਰੀਕੇ ਦੇ ਚਾਵਲ। ਚਲੋ ਜੀ, ਆਪਾਂ ਚੱਲਦੇ ਹਾਂ ਕਿਚਨ 'ਚ।
ਪਹੁੰਚ ਗਏ ਜੀ ਅਸੀਂ ਰਸੋਈ ਘਰ ਦੇ ਵਿੱਚ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਲੱਗੇ ਹਾਂ ਜੀ ਚੌਲ ਬਣਾਉਣ। ਕਰਨ ਕਹਿੰਦਾ ਵੀ ਚੌਲ ਖਾਣੇ ਆ, ਤਾਂ ਇਸ ਕਰਕੇ ਅਸੀਂ ਆਲੂ ਕੱਟ ਲਏ ਜੀ, ਪਿਆਜ਼ ਕਰ ਲਏ, ਸ਼ਿਮਲਾ ਮਿਰਚ ਕਰ ਲਈ ਆ, ਚੌਲ ਵੀ ਧੋ ਕੇ ਵਾਸ਼ ਕਰਕੇ ਰੱਖ ਲਏ ਜੀ। ਠੀਕ ਹੈ, ਇਹਦੇ ਵਿੱਚ ਮਿਰਚਾਂ, ਆਪਣਾ ਮਿਰਚਾਂ, ਅਦਰਕ ਜਿਹੜਾ ਤੁਹਾਨੂੰ ਪਤਾ ਹੀ ਹੈ। ਤੇ ਇੱਧਰ ਸਾਡੀ ਨੂਣ ਦਾਨੀ ਪਈ ਹੈ ਜੀ, ਜਿਹੜੀ ਜਾਨ ਹੈ ਹਰ ਇੱਕ ਚੀਜ਼ ਦੀ, you know very well. ਇੱਧਰ ਅਸੀਂ ਕੁੱਕਰ ਧਰ ਲਿਆ ਜੀ ਗਰਮ। ਹੁਣ ਇਹਦੇ ਵਿੱਚ ਪਾਵਾਂਗੇ ਜੀ ਸਰੋਂ ਦਾ ਆਇਲ। ਤੁਸੀਂ ਆਪਣਾ ਜਿਹੜਾ ਮਰਜ਼ੀ ਆਇਲ ਯੂਜ਼ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਲੱਗਦਾ ਕਿ ਹਾਂ ਇਹ ਬੈਸਟ ਹੈ, ਵੈਰੀ ਗੁੱਡ ਹੈ, ਜਿਹੜਾ ਵੀ ਤੁਸੀਂ ਆਪਣੇ ਡੇਲੀ ਲਾਈਫ ਦੇ ਵਿੱਚ ਯੂਜ਼ ਕਰਦੇ ਹੋ। ਸੋ ਪਹਿਲਾਂ ਇਹਨੂੰ ਥੋੜਾ ਜਿਹਾ ਗਰਮ ਹੋ ਲੈਣ ਦਿਓ ਜੀ। ਹੋ ਗਿਆ ਜੀ ਤੇਲ ਸਾਡਾ ਗਰਮ, ਠੀਕ ਹੈ। ਤੇ ਆਹ ਥੋੜਾ ਜਿਹਾ ਇਹਦੇ ਵਿੱਚੋਂ ਮੈਂ ਯੂਜ਼ ਕਰ ਰਹੀ ਹਾਂ, ਇਹ ਤਾਂ ਸੁੰਡ ਹੈ, ਇਹ ਨਹੀਂ ਯੂਜ਼ ਕਰਨੀ ਆਪਾਂ। ਥੋੜੀ ਜਿਹੀਆਂ ਇਲਾਇਚੀਆਂ ਪਾਵਾਂਗੇ ਇਹਦੇ ਵਿੱਚ, ਚੌਲਾਂ ਦੇ ਵਿੱਚ। ਠੀਕ ਹੈ, ਮਸਾਲਾ ਪਾਤਾ ਸੀ ਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਪਿਆਜ਼। ਠੀਕ ਹੈ, ਹਮ ਇਹਨੂੰ ਹਿਲਾਵਾਂਗੇ ਨੇ, ਇਹਨੇ ਇਹਨੂੰ ਥੋੜੀ ਦੇਰ ਭੁੱਜ ਲੈਣ ਦਿਓ ਜੀ, ਫੇਰ ਮਿਲਾਂਗੇ। ਪਿਆਜ਼ ਸਾਡੇ ਆਲਮੋਸਟ ਹੋ ਗਏ ਆ, ਠੀਕ ਆ। ਥੋੜਾ ਜਿਹਾ ਅਸੀਂ ਲਾਉਂਦੇ ਆ ਚੜਾ ਕੇ, ਇਹ ਨਾ ਸਮਝਿਓ ਵੀ ਇਹ ਜਲ ਗਏ। ਥੋੜਾ ਜਿਹਾ ਅਸੀਂ ਚੜਾ ਕੇ ਲਾਉਂਦੇ ਆ, ਕਿਉਂਕਿ ਇੱਕ ਅੱਧੀ ਵਾਰ ਨਾ ਵਿੱਚ ਨੂੰ ਅਸੀਂ ਚੜਾ ਕੇ ਲਗਾਏ ਸੀਗੇ ਚੌਲ, ਸਵਾਦ ਲੱਗੇ ਸੀਗੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਆਪਣੇ ਪਿਟਾਰੇ ਦੇ ਵਿੱਚੋਂ ਕੁਝ ਸਮਾਨ। ਸਮਾਨ ਦੇ ਵਿੱਚ ਅਸੀਂ ਪਾਵਾਂਗੇ ਜੀ ਨਮਕ, ਠੀਕ। ਤੇ ਫਿਰ ਪਾਵਾਂਗੇ ਜੀ ਐਚ ਫੋਰ ਹਲਦੀ, ਫਿਰ ਥੋੜੀ ਸੀ ਪਾਵਾਂਗੇ ਜੀ ਅਸੀਂ ਲਾਲ ਮਿਰਚ। ਕਰਾਂਗੇ ਜੀ ਇਹਨੂੰ ਮਿਕਸ।
ਠੀਕ, ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਟਮਾਟਰ। ਕਰਾਂਗੇ ਜੀ ਇਹਨੂੰ ਮਿਕਸ। ਥੋੜੀ ਦੇਰ ਇਹਨਾਂ ਨੂੰ ਦਵਾਂਗੇ ਜੀ ਅਸੀਂ ਭੁੱਜਣ, ਤਾਂ ਕਿ ਚੰਗੀ ਤਰ੍ਹਾਂ ਮਸਾਲਾ ਜੀ ਜਿਹੜਾ ਸਾਡਾ ਵਿੱਚ ਰਚ ਜਾਵੇ। ਹੋ ਗਏ ਜੀ ਇਹ। ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਆਲੂ। ਆਲੂਆਂ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਥੋੜੀ ਦੇਰ ਮਿਕਸ ਹੋਣ ਦੇਣਾ ਮਸਾਲੇ ਦੇ ਨਾਲ। ਬੇਸ਼ੱਕ ਥੋੜਾ ਜਿਹਾ ਤੁਸੀਂ ਪਾਣੀ ਪਾ ਸਕਦੇ ਹੋ, ਇੱਧਰ ਤੋਂ ਪਾ ਲਓ। ਹੋ ਗਏ ਜੀ ਦੋ ਤੋਂ ਤਿੰਨ ਮਿੰਟ ਆਲੂਆਂ ਨੂੰ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਸ਼ਿਮਲਾ ਐਂਡ ਮਿਰਚ, ਠੀਕ ਹੈ। ਫਿਰ ਆਪਾਂ ਪਾਵਾਂਗੇ ਜੀ ਇੱਧਰ ਜਿਹੜਾ ਆਹ ਮਿਰਚਾਂ ਤੇ ਆਦੇ ਦਾ ਪੇ ਆਪਣਾ ਗ੍ਰਾਈਂਡ ਕੀਤੇ ਹੋਏ ਸੀਗੇ, ਠੀਕ ਹੈ। ਕਰਾਂਗੇ ਜੀ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ, ਕਿਉਂਕਿ ਮੇਨ ਸਾਡਾ ਜਿਹੜਾ ਬੰਦਾ ਸੀਗਾ ਕੈਮਰਾਮੈਨ, ਉਹ ਭੱਜ ਗਿਆ, ਉਹ ਟੀਵੀ ਟੂਵੀ ਦੇਖਣ ਦਾ ਪੈ ਗਿਆ ਉਹਨੂੰ ਬਸ, ਹੋਰ ਕੀ ਕਰਨਾ ਉਹਨੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਰਾਈਸ, ਠੀਕ। ਕਰਦੇ ਹਾਂ ਜੀ ਇਹਨੂੰ ਮਿਕਸ। ਸੋ ਇੱਕ ਗੱਲ ਹਮੇਸ਼ਾ ਯਾਦ ਰੱਖਣੀ, ਕਿਉਂਕਿ ਮੈਂ ਇੱਕ ਗਲਾਸ ਇਹ ਬੜਾ ਚੌਲਾਂ ਦਾ ਪਾਇਆ ਸੀਗਾ, ਜਿੰਨਾ ਵੀ ਤੁਸੀਂ ਚੌਲਾਂ ਦਾ ਪਾਉਂਦੇ ਆ, ਡੇਢ ਗਲਾਸ ਪਾਣੀ ਦਾ ਪੈਣਾ ਉਹਦੇ ਵਿੱਚ, ਠੀਕ ਹੈ। ਅੱਧਾ ਗਲਾਸ ਤਾਂ ਮੈਂ ਪਾਣਾ ਹੀ ਪਾਤਾ ਸੀਗਾ, ਇੱਕ ਗਲਾਸ ਹੋਰ ਪਾਤਾ। ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਮਿਕਸ ਐਨ ਚੰਗੀ ਤਰ੍ਹਾਂ, ਤਾਂ ਕਿ ਠੀਕ ਰਹੇ। ਬੇਸ਼ੱਕ ਤੁਸੀਂ ਜ਼ਿਆਦਾ ਵੀ ਪਾਣੀ ਪਾ ਸਕਦੇ ਹੋ, ਉਹ ਤੁਹਾਡੀ ਵਿਸ਼ ਹੈ। ਹੁਣ ਆਪਾਂ ਲਗਾ ਦਿੰਨੇ ਆ ਜੀ ਕੁੱਕਰ ਨੂੰ। ਇੱਕ ਸੀਟੀ ਦੇ ਵਿੱਚ ਸਾਡੇ ਸੋਹਣੇ ਸੋਹਣੇ ਜੀ ਜਿਹੜੇ ਚੌਲ ਆ ਉਹ ਹੋ ਜਾਣਗੇ ਜੀ ਰੈਡੀ। ਠੀਕ ਆ ਜੀ, ਫਿਰ ਆਪਾਂ ਜਦੋਂ ਰੈਡੀ ਹੁੰਦੇ ਫਿਰ ਮਿਲਦੇ ਆ। ਲੋ ਜੀ, ਸ਼ਿਕਾਰੀਆਂ ਦੇ ਕੋਲ ਪਹੁੰਚ ਗਏ ਨੇ ਜੀ ਚੌਲ। ਪਹਿਲਾਂ ਕਹਿੰਦੇ ਅਸੀਂ ਬਾਅਦ ਚੋਂ ਬੋਲਾਂਗੇ, ਪਹਿਲਾਂ ਅਸੀਂ ਖਾ ਲਈਏ।
ਫਿਰ ਉਹ ਚੈੱਕ ਕਰਕੇ ਪਤਾ ਲੱਗੂਗਾ।
ਹਾਂ ਬੇਕਾਰ।
ਲੂਣ ਨਹੀਂ ਹੈਗੇ।
ਅੱਛਾ, ਨੂਣ ਨਹੀਂ ਹੈਗਾ ਤੇ ਚੱਕ ਲਿਆ ਫਿਰ ਡੱਬਾ ਚ ਪਾ ਲਾ। ਦੇਖ ਨਾ ਨੂਣ ਦਾ ਪਤਾ ਦੱਸ, ਮੈਂ ਤਾਂ ਹੈਰਾਨ ਆ।
ਵੈਸੇ ਬਹੁਤ ਵਧੀਆ ਬਣੇ ਹੋਏ ਆ, ਥੋੜੀ ਜਿਹੀ ਲੂਣ ਦੀ ਕਮੀ,
ਹੂੰ ਪਾ ਲਓ ਪਾ ਲਓ ਫਿਰ ਕਰਨ ਲਿਆ ਵੀਰ ਬਣ ਕੇ, ਦਹੀਂ ਕਰਕੇ ਘਟ ਗਿਆ ਹੋਊਗਾ।
ਉਹ ਵੀ ਦਹੀਂ ਕਰਕੇ ਵੀ ਕੱਲੇ ਕੱਲੇ ਖਾਓਗੇ ਤਾਂ ਵਧੀਆ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਹੂੰ।
ਤੇ ਚੌਲ ਤਾਂ ਵੈਸੇ ਮੈਂ ਬਹੁਤ ਵਧੀਆ ਬਣਾਏ ਆ।
ਸਾਨੂੰ ਆਉਂਦੀ ਹਾਂ। ਹੂੰ।
ਦੁਪਹਿਰ ਦਾ ਇੱਕ ਵੱਜ ਗਿਆ।
ਹੂੰ।
ਮੈਂ ਸੋਚਦੀ ਸੀ, ਮੈਂ ਕਿ ਚੱਲ ਰੋਟੀ ਓ ਬਣਾਵਾਂ ਬਈ, ਪਰ ਤੂੰ ਚੌਲ ਬਣਾ ਲਏ, ਬਹੁਤ ਵਧੀਆ ਗੱਲ ਕਰੀ।
ਹੂੰ। ਫਿਰ ਹੁਣ ਬੂਬੂ ਦੀ ਯਾਦ ਆ ਰਹੀ ਹੈ ਚੌਲਾਂ ਕਰਕੇ ਸਾਨੂੰ, ਕਿਉਂਕਿ ਬੂਬ ਸਾਡੀ ਆ ਨਾ ਜੀ ਜਿਹੜੀ ਚੌਲਾਂ ਦੀ ਬਹੁਤ ਸ਼ੌਕੀਨ ਹੈ।
ਹਾਂ
ਬੂਬ ਨੂੰ ਆਏ ਹੁੰਦਾ ਮੈਂ ਚੌਲ ਖਾ ਲਵਾਂ ਬਸ, ਹੋਰ ਕੁਛ ਖਾਵਾਂ ਨਾ ਖਾਵਾਂ।
ਹਾਂ।
ਇਸ ਕਰਕੇ ਬੂਬ ਵੀ ਚਲੋ ਦੋ ਕੁ ਦਿਨ ਤੱਕ ਆ ਜੂਗੀ।
ਬਾਕੀ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਬਹੁਤ ਵਧੀਆ ਗੱਲ ਹੋਈ, ਚਲੋ ਧੁੱਪਾਂ ਤੇ ਰਾਹਤ ਮਿਲੀ ਹੈ ਨਾ।
ਹੂੰ।
ਪਰ ਇੱਕ ਗੱਲ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਵੀ ਇਹ ਪੁੱਛੋ ਹੀ ਨਾ, ਕਦੇ ਲੈਪਟਾਪ, ਕਦੇ ਫੋਨ, ਕਦੇ ਲੈਪਟਾਪ, ਕਦੇ ਫੋਨ, ਇਹੀ ਚੀਜ਼ਾਂ ਰਹਿ ਗਈਆਂ।
ਬਸ ਕਦੇ ਫੋਨ, ਆਹੀ ਕੁਛ ਚੱਲ ਰਿਹਾ।
ਨਾਲੇ ਆਪਾਂ ਕਿੰਨੀ ਵਾਰ ਦੇਖਦੇ ਹਾਂ ਵੀ ਬੱਚੇ ਗੇਮਾਂ ਖੇਲਦੇ ਕਿਸ ਤਰ੍ਹਾਂ ਉਹਨਾਂ ਦੇ ਦਿਮਾਗਾਂ ਨੂੰ ਕਿਆ ਤੇ ਕਿਆ ਹੋ ਜਾਂਦਾ।
ਇਹਨਾਂ ਨੂੰ ਫਰਕ ਨਹੀਂ ਪੈਂਦਾ।
ਪਰਮਾਤਮਾ ਨਾ ਕਰੇ। ਕਈ ਵਾਰ ਇਹਨੂੰ ਆਵਾਜ਼ ਮਾਰੀ ਜਾਂਦੇ ਆ, ਨਹੀਂ ਸੁਣਦਾ। ਪਰ ਹੁਣ ਮੈਨੂੰ ਕੁਝ ਦਿਨਾਂ ਤੋਂ ਲੱਗਦਾ ਵੀ ਇਹਦੇ ਪਰ ਥੱਪੜ ਪਲੇਟ ਹੋਣੀ ਸ਼ੁਰੂ ਹੋ ਜਾਣੀ ਹੈ।
ਸ਼ੁਰੂ ਹੋ ਜਾਣੀ, ਹੋ ਜਾਣੀ। ਇਹ ਸੁਣਦਾ ਹੀ ਨਹੀਂ। ਜੇ ਇਹਨੂੰ ਕਹਿ ਦੋ ਥੋੜੀ ਦੇਰ ਰੱਖ ਦੇ ਲੈਪਟਾਪ, ਨਾ ਜੀ ਫੋਨ ਚੱਕ ਲੈਣਾ। ਜੇ ਫੋਨ ਰੱਖ ਦੋ, ਨਾ ਜੀ ਲੈਪਟਾਪ ਚੱਕ ਲੈਣਾ।
ਨਹੀਂ, ਕਰਨਵੀਰ ਨੂੰ ਇੰਨਾ ਲੱਗਦਾ ਵੀ ਸ਼ਾਇਦ ਮੇਰੇ ਵਾਸਤੇ ਮਾੜਾ ਕਰਦੇ ਆ, ਪਰ ਪੁੱਤ ਤੇਰੇ ਵਾਸਤੇ ਮਾੜਾ ਨਹੀਂ ਹੈਗਾ।
ਹਾਂ ਮੰਮੀ ਕਰਨਵੀਰ, ਮੈਂ ਤੈਨੂੰ ਦੱਸਦੀ ਆ, ਜਦ ਮੈਨੂੰ ਕਹਿੰਦੇ ਹੁੰਦੇ ਤੇ ਨਾ, ਮੈਨੂੰ ਵੀ ਗੁੱਸਾ ਲੱਗਦਾ ਹੁੰਦਾ ਤਾ।
ਹਾਂ, ਮਾਂ ਬਾਪ ਦੀ ਕਹੀ ਹੋਈ ਗੱਲ ਅੱਜ ਤੁਹਾਨੂੰ ਗੁੱਸਾ ਲੱਗਦੀ ਆ, ਕੱਲ ਨੂੰ ਕਿਸੇ ਦਿਨ ਤੁਹਾਨੂੰ ਇਹੀ ਗੱਲ ਇਹ ਸਮਝ ਆਉਣੀ ਆ ਵੀ ਹਾਂ ਸਹੀ ਤੇ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਉਣੀ ਆ।
ਹੁਣ ਹੁਣ ਖੜਕਾ ਨਾ ਚਮਚਾ। ਹਾਂ, ਕਿਉਂਕਿ ਹੁਣ ਮੇਰੀ ਗੱਲ ਸੁਣੋ, ਇਹ ਇਹਦੇ ਟਿਊਸ਼ਨ ਵਾਲੀ ਮੈਡਮ ਕਹਿੰਦੀ ਆ ਵੀ ਹੁਣ ਇਹ ਕਨਸੈਂਟਰੇਟ ਨਹੀਂ ਕਰਦਾ, ਇਹਦਾ ਦਿਮਾਗ ਨਹੀਂ ਚੱਲ ਰਿਹਾ, ਇੱਥੇ ਤੇ ਪਤਾ ਲੱਗ ਰਿਹਾ ਹੈ ਵੀ ਇਹਦਾ ਧਿਆਨ ਦੋਹੇ ਚੀਜ਼ਾਂ ਵੱਲ ਨੂੰ ਜ਼ਿਆਦਾ ਹੋਇਆ ਵਾ ਏ।
ਹਾਂ, ਗੇਮ ਵੱਲ ਜ਼ਿਆਦਾ ਹੋ ਗਿਆ ਥੋੜਾ ਜਿਹਾ।
ਫਿਰ ਜੇ ਜਦੋਂ ਜੀ ਅਸੀਂ ਇਹਨੂੰ ਝਿੜਕਦੇ ਆ ਜਾਂ ਹਟਾਉਂਦੇ ਆ, ਫਿਰ ਰੋ ਰੋ ਕੇ ਸਭ ਨੂੰ ਸੁਣਾਉਂਦਾ ਈ ਜੀ। ਇਹ ਕਰੀਏ ਤਾਂ ਕਰੀਏ ਕਿਆ? ਸਾਨੂੰ ਜ਼ਰੂਰ ਦੱਸਿਓ ਵੀ ਅਸੀਂ ਕਰੀਏ ਕਿਆ।
ਸਾਰਾ ਕੁਝ ਦੱਸ ਦੋ ਵੀਡੀਓ ਮਾ।
ਦੱਸ ਦੇ।
ਰਹਿ ਗਿਆ ਹੋਇਆ ਕੁਝ ਰੱਖ ਦੋ।
ਨਹੀਂ ਨਾ ਖਾ ਮੇਰਾ, ਨਾ ਖਾ। ਆਹ ਦੇਖੋ ਜੀ, ਹਾਂ ਮੇਨ ਗੱਲ ਆਹ ਹੈ ਜੀ, ਅਸੀਂ ਐਂ ਕਹਿੰਦੇ ਆ ਐਂ ਰੱਖ ਦਿੰਦਾ ਇਹ ਚੀਜ਼ ਮਾਰ ਕੇ, ਠੀਕ ਆ।
ਨਹੀਂ, ਇੱਕ ਮਿੰਟ ਪੁੱਤ, ਉਹ ਤੇਰੀ ਭਲਾਈ ਵਾਸਤੇ ਆ। ਹਾਂ।
ਬਹੁਤਾਂ ਨੂੰ ਐਂ ਲੱਗਣਾ ਵੀ ਤੁਸੀਂ ਖਾਣ ਟਾਈਮ ਹੀ ਕਾਹਤੇ ਬੋਲਦੇ ਆ, ਬਹੁਤਾਂ ਨੂੰ ਇਹ ਗੱਲ ਨੋਟ ਹੋਣੀ ਆ,
ਹੂੰ।
ਬੋਲਦੇ ਆ ਜੀ, ਖਾਂਦਾ ਮੈਂ ਬੋਲਦੇ ਆ।
ਪਰ ਕੋਈ ਇਹ ਗੱਲ ਨੋਟਿਸ ਕਰਿਓ, ਹਮੇਸ਼ਾ ਇਹ ਗੱਲ ਨੋਟਿਸ ਕਰਿਓ ਵੀ ਅਸੀਂ ਆਪਣੇ ਬੱਚੇ ਦੀ ਭਲਾਈ ਚਾਹੁੰਦੇ ਆ, ਤਾਂ ਅਸੀਂ ਤੁਹਾਨੂੰ ਪੁੱਛਦੇ ਆ ਵੀ ਅਗਰ ਤੁਹਾਡਾ ਬੱਚਾ ਇਦਾਂ ਕਰਦਾ ਤੁਸੀਂ ਕਿਵੇਂ ਉਹਨੂੰ ਸਾਂਭਦੇ ਆ, ਠੀਕ ਆ।
ਹਾਂ,
ਮੇਨ ਗੱਲ ਹੈ, ਅਸੀਂ ਤਾਂ ਦੁਸ਼ਮਣ ਤਾਂ ਹੈ ਨਹੀਂ, ਬਟ ਇਹਨੂੰ ਲੱਗਦਾ ਵੀ ਅਸੀਂ ਇਹਦੇ ਦੁਸ਼ਮਣ ਆ।
ਹੁਣ ਵੀ ਇਹਨੂੰ ਕਿਹਾ ਵੀ ਕਰਨਵੀਰ ਆ ਛੱਡ ਦੇ ਗੇਮ, ਖਾ ਲੈ।
ਹਾਂ ਨਹੀਂ ਜੀ, ਵੀਡੀਓ ਦੇ ਬਣਾਉਣ ਚ ਕਹਿੰਦਾ ਪੰਜ ਮਿੰਟ ਬਸ, ਮੈਂ ਫਟਾਫਟ ਟੇਸਟ ਕਰਨਾ, ਉਹ ਤੋਂ ਬਾਅਦ ਮੈਂ ਦੇਖਣਾ। ਦੱਸੋ ਹੁਣ ਕਰੀਏ ਕੀ।
ਕਰ ਕੇ ਹੈਗਾ।
ਚੱਲ ਕੋਈ ਨਾ, ਹੁਣ ਰੋਈਦਾ ਨਹੀਂ ਹੁੰਦਾ, ਚੱਲ ਚੁੱਪ ਕਰ ਜਾ।
ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਜਾਨੂੰ ਇਹਦੀ ਥੱਪੜ ਪਰੇਡ ਕਰ ਦਈਏ ਜੀ ਅਸੀਂ ਥੋੜੀ ਜੀ।